ਸਰਪੰਚੀ, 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 ਚਾਰੇ ਪਾਸੇ ਪਿੰਡਾਂ ਵਿੱਚ ਗਰਮ ਮਾਹੌਲ। ਕਈ ਪਿੰਡਾਂ ਵਿੱਚ ਹੋ ਗਿਆ ਸਰਪੰਚੀ ਦਾ ਨਿਬੇੜਾ, ਪਹਿਲੇ ਹੀ ਸਰਪੰਚ ਬਣ ਗਏ ਨੇ। ਤੇ ਅੱਜ ਆਪਾਂ ਲੈ ਕੇ ਆਏ ਪਿੰਡ ਕਰਮਗੜ੍ਹ, ਉੱਥੇ ਦੇ ਪਹਿਲਾਂ ਹੀ ਬਹੁਤ ਸੇਵਾਦਾਰ ਸਰਪੰਚ ਨੂੰ ਮਿਲਾਉਣ ਜਾਵਾਂਗੇ, ਜਿਹੜੇ ਕਿ ਪਹਿਲਾਂ ਪੰਚ ਮੈਂਬਰ ਰਹਿ ਚੁੱਕੇ ਨੇਗੇ। ਤੇ ਆਪਾਂ ਅੱਜ ਉਹਨੂੰ ਮਿਲਾਉਣ ਜਾ ਰਹੇ ਹਾਂ ਮੈਂਬਰ ਸਾਹਿਬ ਨੂੰ, ਪਰ ਅੱਜ ਦੇ ਟਾਈਮ 'ਚ ਮੈਂਬਰ ਨੇ, ਹੋਣ ਵਾਲੇ ਸਰਪੰਚ, ਤੇ ਉਹਨਾਂ ਨਾਲ ਆਪਾਂ ਮੁਲਾਕਾਤ ਕਰਾਉਂਦੇ ਹਾਂ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੈਂ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਤੁਹਾਡਾ ਆਵਾਜ਼ ਟੀਵੀ ਚੈਨਲ ਦਾ ਧੰਨਵਾਦ ਕਰਦਾ।
ਧੰਨਵਾਦ ਜੀ। ਤੇ ਸਭ ਤੋਂ ਪਹਿਲਾ ਸਵਾਲ ਜੀ, ਤੁਸੀਂ ਦਰਸ਼ਕਾਂ ਨੂੰ ਇਹ ਦੱਸੋ ਵੀ ਤੁਹਾਡਾ ਨਾਮ ਤੇ ਤੁਸੀਂ ਕਿੰਨਾ ਟਾਈਮ ਮੈਂਬਰੀ ਕਰ ਚੁੱਕੇ ਹੋ?
ਮੇਰਾ ਨਾਮ ਜੀ Harkesh singh ਪੰਚ।
ਠੀਕ ਹੈ ਜੀ।
ਪਹਿਲਾਂ ਪੰਜ ਸਾਲ ਆਪਾਂ ਜੀ ਮੈਂਬਰੀ ਕਰ ਚੁੱਕੇ ਹਾਂ। ਠੀਕ।
ਕਿਹੜੀ ਤੁਸੀਂ ਮੈਂਬਰੀ ਕਰ ਚੁੱਕੇ ਹੋ ਤੁਸੀਂ, ਉਹ ਕਿਹੜੇ ਪੰਜ ਸਾਲ, ਇਦੋਂ ਪਿਛਲੇ ਪੰਜ ਸਾਲ ਸੀ ਜਾਂ ਉਦੋਂ ਪਹਿਲਾਂ ਸੀਗੇ?
ਤੇ ਇਹ ਤੋਂ ਪਹਿਲਾਂ ਆਪਣਾ ਬਾਰਾਂ ਤੋਂ ਲਾ ਕੇ ਸਤਾਰਾਂ ਤੱਕ ਜੀ।
ਅੱਛਾ, ਦੋ ਹਜ਼ਾਰ ਬਾਰਾਂ ਤੋਂ ਸਤਾਰਾਂ ਤੱਕ ਤੁਸੀਂ ਮੈਂਬਰੀ ਕੀਤੀ ਆ।
ਹਾਂਜੀ ਹਾਂਜੀ।
ਤੇ ਤੁਸੀਂ ਮੈਂਬਰੀ ਕੀਤੀ ਆ, ਤੁਸੀਂ ਹੁਣ ਇਹ ਕਿਹੜੀ ਅੱਜ ਦੇ ਟਾਈਮ ਦੇ ਵਿੱਚ ਸਰਪੰਚ ਬਣਨ ਬਾਰੇ ਸੋਚਿਆ? ਤੁਹਾਨੂੰ ਕੋਈ ਕਮੀ ਮਹਿਸੂਸ ਹੋਈ ਪਹਿਲਾਂ ਵਾਲੇ ਸਰਪੰਚਾਂ 'ਚ? ਤੁਸੀਂ ਜਾਂ ਪਹਿਲਾਂ ਮੈਂਬਰ ਸੀਗੇ, ਤੁਸੀਂ ਉਹ ਇਦਾਂ ਦਾ ਕੀ ਦੇਖਿਆ ਵੀ ਤੁਸੀਂ ਮਤਲਬ ਵੀ ਹੁਣ ਤੁਸੀਂ ਉਹ ਘਾਟਾਂ ਪੂਰੀਆਂ ਕਰੋਗੇ?
ਦੇਖੋ ਜੀ, ਮੈਂ ਵੀ ਪੰਚ ਰਿਹਾ ਪਹਿਲਾਂ ਪੰਜ ਸਾਲ।
ਠੀਕ ਹੈ।
ਕਾਰਨ ਕੀ ਆ, ਆਪਣਾ ਨਾ ਵਿਕਾਸ ਆ, ਪਿੰਡਾਂ ਦੇ ਵਿਕਾਸ ਨੇ ਇਹ ਸਿਰਫ ਗਲੀਆਂ ਨਾਲੀਆਂ ਤੱਕ ਸੀਮਤ ਰਹਿ ਗਏ।
ਹੂੰ ਠੀਕ ਹੈ।
ਇਹ ਤੋਂ ਜਿਹੜਾ ਗਾਹਾਂ ਵਾਲੇ ਵਿਕਾਸ ਇਹਨਾਂ ਨਾਲ ਤਾਂ ਕੋਈ ਸੋਚ ਹੀ ਨਹੀਂ ਰਿਹਾ।
ਠੀਕ ਹੈ। ਤੁਸੀਂ ਸਭ ਤੋਂ ਪਹਿਲਾਂ ਸਰਪੰਚ ਬਣ ਲਏ, ਮੰਨ ਲਓ ਤੁਸੀਂ ਸਰਪੰਚ ਬਣ ਗਏ, ਉਸ ਤੋਂ ਪਹਿਲਾਂ ਤੁਸੀਂ ਸਭ ਤੋਂ ਪਹਿਲਾਂ ਕੀ ਕੰਮ ਇਹੋ ਜਿਹਾ ਪਿੰਡ ਦਾ ਕਿਹੜਾ ਅਧੂਰਾ ਕੰਮ ਆ ਜਿਹੜਾ ਤੁਸੀਂ ਪੂਰਾ ਕਰੋਗੇ?
ਪਿੰਡ ਦਾ ਜਿਵੇਂ ਆਪਾਂ ਐਂ ਮੰਨ ਲਓ ਜੀ, ਆਪਣੇ ਸਕੂਲ ਆ ਗਏ, ਸਕੂਲ ਆਪਣੇ ਹਾਈ ਫਾਈ ਬਣਿਆ ਹੋਇਆ, ਪਾਸ ਹੋਇਆ ਹਾਈ ਫਾਈ ਆ।
ਓਕੇ। ਹਾਂਜੀ ਹਾਂਜੀ।
ਕਾਰਨ ਕੀ ਆ, ਇੱਥੇ ਜਿਹੜੀ ਸਾਧਨਾਂ ਦੀ ਆ ਉਹ ਘਾਟ ਆ, ਜਿਵੇਂ ਕੈਮਰੇ ਹੋ ਗਏ, ਠੀਕ ਹੈ ਜੀ, ਲਾਇਬ੍ਰੇਰੀ ਹੋ ਗਈ, ਉਹਦੇ ਉਹ ਬਣਵਾਵਾਂਗੇ ਆਪਾਂ, ਠੀਕ ਹੈ।
ਠੀਕ ਹੈ। ਠੀਕ ਹੈ।
ਦੂਜਾ ਨੰਬਰ ਆਪਣੇ ਜਿਹੜਾ ਗੱਡੀਆਂ ਦੀ ਆ, ਉਹ ਵੀ ਸਹੂਲਤ ਬੱਚਿਆਂ ਨੂੰ ਕਰਵਾਉਣ ਦੀ ਸਰ- ਸਰਕਾਰ ਨੂੰ ਬੇਨਤੀ ਕਰਾਂਗੇ।
ਮਤਲਬ ਕਿ ਵੀ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਐਜੂਕੇਸ਼ਨ ਨੂੰ ਉੱਚ ਪੱਧਰੀ ਲੈ ਕੇ ਆਉਂਗੇ, ਵੀ ਸੀਸੀਟੀਵੀ ਕੈਮਰੇ ਲਵਾਉਂਗੇ, ਲਾਇਬ੍ਰੇਰੀ ਨੇ ਬਣਵਾਉਂਗੇ, ਤੇ ਵੀ ਲੋਕ ਇਹਨਾਂ ਨਾਲ ਜੁੜੇ ਰਹਿਣ ਤੇ ਵਧੀਆ ਉੱਚ ਵਿੱਦਿਆ ਪ੍ਰਾਪਤ ਕਰਨ।
ਹਾਂਜੀ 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 ਹਾਂਜੀ। ਜਿਵੇਂ ਆਪਣੇ ਜੀ ਹੁਣ ਐ ਮੰਨ ਲਓ ਆਪਣੇ ਪਿੰਡ ਪਾਰਕ ਬਣ ਰਿਹਾ, ਬਹੁਤ ਵੱਡਾ ਗਰਾਊਂਡ ਆ ਜਿਹੜਾ ਆਪਣੇ ਪਿੰਡ ਬਣ ਰਿਹਾ, ਤੁਹਾਨੂੰ ਪਤਾ ਹੀ ਹੋਊ ਕਿੰਨੀ ਲਾਗਤ ਨਾਲ ਬਣ ਰਿਹਾ ਉਹ ਗਰਾਊਂਡ ਜਿਹੜਾ ਪਾਸ ਹੋਇਆ ਵਾ, ਠੀਕ ਹੈ ਜੀ।
ਠੀਕ ਹੈ। ਹਾਂ ਹਾਂਜੀ ਹਾਂਜੀ, ਬਹੁਤ ਵਧੀਆ। ਹੂੰ
ਹੁਣ ਮੰਨ ਲਓ ਉੱਥੇ ਕੋਈ ਆਪਾਂ ਨੂੰ ਉਹਦੇ ਬੱਚਿਆਂ ਵਾਸਤੇ ਕੋਈ ਆਪਾਂ ਖਿਡਾਉਣ ਵਾਸਤੇ ਕੋਈ ਉਹ ਰੱਖੀਏ, ਉਹਦੇ ਵਾਸਤੇ ਵੀ ਦੇਵਾਂਗੇ ਬੱਚਿਆਂ ਨੂੰ ਸਹੂਲਤ ਆਪਾਂ।
ਠੀਕ ਹੈ। ਕਿਹੜੀ ਪਿੰਡ ਦੇ ਲੋਕ ਨੇ ਉਹ ਇੱਕ ਸਿਰਫ ਗਲੀਆਂ ਨਾਲੀਆਂ ਤੱਕ ਸੀਮਿਤ ਨੇ, ਤੁਸੀਂ ਉਹਨਾਂ ਨੂੰ ਉਹ ਤੋਂ ਬਿਨਾਂ ਗਲੀਆਂ ਨਾਲੀਆਂ ਤਾਂ ਦੇਖੋ ਇੱਕ ਫਰਜ਼ ਹੁੰਦਾ ਸਰਪੰਚ ਦਾ ਕਰਨਾ, ਉਹ ਤੋਂ ਬਿਨਾਂ ਤੁਸੀਂ ਕੀ ਦਓਗੇ ਲੋਕਾਂ ਦੇ, ਆਮ ਲੋਕਾਂ ਦੇ ਲਈ ਕੀ ਕਰਦੇ ਸੀ ਤੁਸੀਂ ਹੁਣ ਤੱਕ ਤੇ ਹੁਣ ਕੀ ਕਰੋਗੇ?
ਦੇਖੋ ਜੀ, ਆਮ ਲੋਕਾਂ ਨਾਲ ਪਹਿਲਾਂ ਵੀ ਖੜਦੇ ਸੀਗੇ ਕੋਈ ਵੀ। ਸਾਡਾ ਅੱਗੇ ਕਾਰਨ ਕੀ ਸੀਗਾ, ਸਾਡਾ ਜਿਹੜਾ ਪਿੰਡ ਆ, ਅੱਗੇ ਲੋਕ ਕਹਿੰਦੇ ਇਹ ਪਾਸੇ 'ਚ ਕੰਮ ਨਹੀਂ ਹੋਇਆ, ਉਹ ਪਾਸੇ 'ਚ ਕੰਮ ਨਹੀਂ ਹੋਇਆ, ਫਲਾਣੇ ਪਾਸੇ 'ਚ ਕੰਮ ਨਹੀਂ ਹੋਇਆ। ਕੋਈ ਪਾਸੇ ਵਾਲੇ ਕੰਮ ਨਹੀਂ ਰਹਿਣੇ ਇੱਥੇ, ਠੀਕ ਹੈ।
ਠੀਕ ਹੈ।
ਸਾਰਾ ਜਿੱਥੇ ਵਿਕਾਸ ਹੋਊ, ਜਿਹੜੇ ਪਾਸੇ ਹੁੰਦਾ, ਜਿਵੇਂ ਮੰਨ ਲਓ ਜਿਹੜੀ ਪੱਤੀ 'ਚ ਵੀ ਹੋਊ, ਜਿਹੜੇ ਧਰਮ ਸਥਾਨ 'ਚ ਕੰਮ ਹੋਊ, ਜਾਂ ਮਜ਼੍ਹਬੀ ਸਿੰਘ ਲਾ ਲਓ, ਜਾਂ ਰਮਦਾਸੀਆ ਸਿੰਘ ਨੇ, ਜਾਂ ਬਾਜੀਗਰ ਬਸਤੀ ਆ, ਜਾਂ ਸਾਨੂੰ ਜ਼ਿਮੀਂਦਾਰਾਂ ਦੇ ਦੋਹੇ ਪੱਤੀਆਂ ਆ ਗਈਆਂ, ਠੀਕ ਹੈ ਜੀ।
ਹੂੰ
ਇਹਨਾਂ 'ਚ ਜਿੱਥੇ ਵੀ ਵਿਕਾਸ ਦੀ ਲੋੜ ਹੋਊ, ਉੱਥੇ ਵਿਕਾਸ ਕਰਾਵਾਂਗੇ ਸਾਂਝੇ ਤੌਰ ਤੇ।
ਇਹ ਸੁਣਨ ਚ ਆਇਆ ਸੀਗਾ ਵੀ ਜਿਹੜੇ ਵੀ ਹੁਣ ਤੱਕ ਇੱਥੋਂ ਦੇ ਸਰਪੰਚ ਜਾਂ ਪੰਚ ਰਹੇ ਨੇ, ਉਹਨਾਂ ਤੇ ਐਲੀਗੇਸ਼ਨ ਇਹ ਲੱਗੇ ਨੇ ਵੀ ਉਹ ਸਿਰਫ ਇੱਕ ਆਪਦੇ ਪਾਸੇ ਦਾ ਜਾਂ ਆਪਦੇ ਮਤਲਬ ਏਰੀਏ ਦਾ ਕੰਮ ਕਰਦੇ ਨੇ, ਦੂਸਰਾ ਕੰਮ ਨਹੀਂ ਕਰਦੇ। ਤੁਹਾਡੇ 'ਚ ਵੀ ਇਹੀ ਗੱਲ ਰਹੂਗੀ ਵੀ ਤੁਸੀਂ ਸਭ ਤੋਂ ਪਹਿਲ ਪ੍ਰਾਇਓਰਟੀ ਪਹਿਲਾਂ ਆਪਦੇ ਪਾਸੇ ਦੀ ਦਿਓਗੇ, ਤੁਹਾਡਾ ਪਾਸਾ
ਨਹੀਂ ਜੀ ਨਹੀਂ, ਇਹ ਕੋਈ ਕੰਮ ਨਹੀਂ। ਜਿੱਥੇ ਵਿਕਾਸ ਖੜਾ ਹੈਗਾ, ਜਿਹੜੇ ਪਾਸੇ ਲੋੜ ਆ ਵਿਕਾਸ ਦੀ, ਉਹ ਵਿਕਾਸ ਦਾ ਕੰਮ ਉੱਥੇ ਚੱਲੂ ਜੀ। ਇਹ ਗੌਰਮੈਂਟ ਨੂੰ ਕੰਮ ਕੀ ਹੁੰਦਾ ਗਾ, ਜਿਹੜੀ ਆਪਾਂ ਨੇ ਸਹੂਲਤ ਦੇਣੀ ਆ ਆਪਾਂ ਨੂੰ, ਕਿਹੜਾ ਲੋਕਾਂ ਨੇ ਸਰਪੰਚ ਚੁਣਿਆ, ਲੋਕਾਂ ਦੇ ਆਪਾਂ ਨੁਮਾਇੰਦੇ ਆ, ਹੈ ਲੋਕਾਂ ਦੇ ਰੇੜੀ ਆ।
ਹੂੰ ਠੀਕ ਹੈ।
ਲੋਕ ਜਿੱਥੇ ਲੋਕਾਂ ਦਾ ਚਾਹੁੰਦਾ, ਜਿਵੇਂ ਹੁਣ ਕੰਮ ਫਰਜ਼ ਕਰੋ ਹੁਣ ਵਿਕਾਸ ਆ ਕਿਤੇ ਖੜਾ ਹੈਗਾ, ਉੱਥੇ ਹੱਕ ਆਪਣਾ ਕਰਨ ਦਾ, ਪਾਸੇ ਦਾ ਕੋਈ ਮਤਲਬ ਨਹੀਂ ਹੁੰਦਾ ਇਹਦੇ 'ਚ।
ਤੁਹਾਡਾ ਤੁਸੀਂ ਕਿਤੇ ਐਂ ਤਾਂ ਨਹੀਂ ਕੀਤਾ ਵੀ ਸੁਖਬੀਰ ਬਾਦਲ ਵਾਂਗੂ ਇੱਕ ਡਾਇਰੀ ਲਾ ਲਈ ਹੋਵੇ, ਲਾਲ ਡਾਇਰੀ, ਵੀ ਉਹ 'ਚ ਨਾਮ ਨੋਟ ਕਰ ਲਏ ਵੀ ਇਹਨੇ ਮੈਨੂੰ ਵੋਟ ਨਹੀਂ ਪਾਈ ਤੇ ਕੱਲ੍ਹ ਨੂੰ ਆਉਣ ਦੇ ਮੇਰੇ ਕੋਲੇ ਕੰਮ ਕਰਾਉਣ ਤਾਂ ਮੈਂ ਲਾਲ ਡਾਇਰੀ 'ਚ ਨੰਬਰ ਹੈ ਤਾਂ ਮੈਨੂੰ ਠੀਕ ਕਰ ਦੂੰਗਾ ਬਾਅਦ 'ਚ।
ਨਹੀਂ ਦੇਖੋ ਜੀ, ਅੱਗੇ ਵੀ ਪੰਜ ਸਾਲ ਆਪਣੇ ਪੰਚੀ ਕਰੀ ਆ, ਠੀਕ ਹੈ ਜੀ, ਅੱਗੇ ਮੈਂਬਰ ਪੰਜ ਸਾਲ ਰਹਿ ਚੁੱਕੇ, ਹਰੇਕ ਤੋਂ ਪੁੱਛ ਸਕਦੇ ਹੋ ਤੁਸੀਂ ਵੀ ਕਿਹਦੇ ਪੱਖ 'ਚ ਕੀ ਗੱਲ ਆ, ਕਿਹਦੇ ਆਪਾਂ ਗਰੀਬਾਂ ਦੇ ਮਦਦ ਹੀ ਗਰੀਬਾਂ ਦੀ ਕਰੀਏ ਜੀ ਆਪਾਂ ਨੇ।
ਹੂੰ
ਆਪਾਂ ਨੇ ਦੇਖੇ ਨਹੀਂ ਕੋਈ। ਐ ਮੰਨ ਲਓ ਫਰਜ਼ ਕਰੋ ਜਿਹੜਾ ਮੈਂ ਮੈਂਬਰ ਸੀਗਾ, ਮੈਂਬਰ ਸੱਤ ਨੰਬਰ ਵਾਰਡ ਦਾ ਸੀਗਾ, ਠੀਕ ਹੈ, ਪੂਰੇ ਪਿੰਡ 'ਚ ਜਾ ਕੇ ਪੁੱਛੋ ਵੀ ਕੰਮ ਕਿੰਨੇ ਹੋਏ ਨੇ, ਕਿਹਨੇ ਕਰਾਏ ਨੇ, ਹਰੇਕ ਦੇ ਗਰੀਬ ਦੀ ਮਦਦ ਕਿਹਨੇ ਕਰਾਇਆ, ਦਿਨ ਨੂੰ ਰਾਤ ਨੂੰ ਪੁੱਛ ਕੇ ਦੇਖੋ ਵੀ ਕੌਣ ਖੜਿਆ ਆ ਕੇ।
ਠੀਕ ਹੈ ਜੀ। ਤੁਸੀਂ ਪੰਜ ਸਾਲ ਮੈਂਬਰੀ ਕੀਤੀ, ਬਹੁਤ ਵਧੀਆ ਤਰੀਕੇ ਨਾਲ ਕੀਤੀ। ਅਸੀਂ ਸਾਰੇ ਪਿੰਡ ਚੋਂ ਸਰਵੇ ਕੀਤਾ ਗਾ, ਕਹਿੰਦੇ ਬਹੁਤ ਵਧੀਆ ਮੈਂਬਰ ਸੀਗੇ ਤੇ ਹੁਣ ਵੀ ਅਸੀਂ ਸਰਪੰਚ ਇਹਨਾਂ ਨੂੰ ਹੀ ਬਣਾਉਣਾ ਗਾ। ਤੇ ਮੈਨੂੰ ਤੁਸੀਂ ਇੱਕ ਸਵਾਲ ਦੱਸੋ ਵੀ ਤੁਹਾਨੂੰ ਇਹ ਕਿਸੇ ਨੇ ਸਪੈਸ਼ਲੀ ਤੁਹਾਨੂੰ ਇਹ ਕਿਹਾ ਗਿਆ ਵੀ ਤੁਸੀਂ ਸਰਪੰਚ ਬਣੋ ਜਾਂ ਤੁਹਾਡੇ ਆਪਦੇ ਮਨੋਂ ਹੀ ਆਇਆ ਵੀ ਸੇਵਾ ਭਾਵਨਾ ਦੀ, ਕਿਹਦੇ ਕਿਹੜੇ ਹਿਸਾਬ ਨਾਲ?
ਦੇਖੋ ਜੀ, ਆਪਾਂ ਜਿਹੜਾ ਸਰਪੰਚ ਬਣ ਰਹੇ, ਦੇਖੋ ਮੈਂ ਸਾਰਾ ਤੁਹਾਨੂੰ ਹੀ ਪਤਾ ਹੈਗਾ, ਠੀਕ ਆ, ਆਪਣੇ ਬੇਟੇ ਬਾਹਰ ਨੇ, ਠੀਕ ਆ, ਆਪਾਂ ਬਾਹਰ ਅੱਜ ਨੂੰ ਵਗ ਜਾਂਦੇ, ਆਪਣੇ ਫੌਰਨ ਚਲੇ ਜਾਂਦੇ।
ਹੂੰ ਠੀਕ ਆ,
ਕਰਕੇ ਮਤਲਬ ਇਹ ਆਪਾਂ ਨੇ ਸਭ ਲੋਕਾਂ ਦੀ ਸੇਵਾ ਕਰਨੀ ਆ, ਵੀ ਲੋਕਾਂ ਨੂੰ ਇਹ ਕਰਕੇ ਦਿਖਾਉਣਾ ਵੀ ਜਿਹੜਾ ਸਰਪੰਚ ਦਾ ਕੰਮ ਹੁੰਦਾ ਕੀ ਹੁੰਦਾ।
ਠੀਕ ਆ। ਇਹ ਮੈਨੂੰ ਪਤਾ ਵੀ ਲੱਗਿਆ ਸੀਗਾ, ਇੱਕ ਦੱਸਦੀ ਹੈ ਸਰਪੰਚ ਸਾਹਿਬ ਦਾ ਬੇਟਾ ਬਾਹਰ ਆ ਤੇ ਬਾਹਰੋਂ ਬਹੁਤ ਹੀ ਮਤਲਬ ਸੰਗਤ ਨੂੰ ਮਾਇਆ ਭੇਜਦਾ ਗਾ, ਸੇਵਾ ਕਰਦਾ ਗਾ ਪਿੰਡ ਦੇ ਵਿੱਚ। ਉਹ ਬਸ ਸਿਰਫ ਇੱਕ ਸਪੈਸ਼ਲੀ ਇੱਦਾਂ ਕਹਿ ਦਿੰਦਾ ਗਾ। ਤੇ ਇੱਕ ਇੱਥੇ ਕਲੱਬ ਆ ਫੈਲਕਨ ਯੂਥ ਸਪੋਰਟਸ ਕਲੱਬ, ਉਹਨੂੰ ਇੰਨੀ ਮਾਇਆ ਭੇਜਦਾ, ਉਹ ਕਹਿ ਦਿੰਦਾ ਵੀ ਪਰ ਮੇਰਾ ਨਾਮ ਕਿਤੇ ਨਹੀਂ ਆਉਣਾ ਚਾਹੀਦਾ। ਅੱਜ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੱਸ ਦੇਵਾਂ, ਇੰਨੀ ਮਾਇਆ ਭੇਜਦਾ ਗਾ ਵੀ ਸਾਰੇ ਪਿੰਡ ਦੇ ਕੰਮ, ਕਿਸੇ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਜ਼ਰੂਰ ਭੇਜਦਾ। ਪਰ ਅੱਜ ਦੱਸਤਾ ਤੁਹਾਨੂੰ, ਸ਼ਾਇਦ ਹੋ ਸਕਦਾ ਵੀ ਚੈਨਲ ਦੇਖਣ ਤੋਂ ਬਾਅਦ ਉਹ ਕਹੇ ਵੀ ਵੀ ਮੇਰਾ ਨਾਮ ਕਿਉਂ ਲੈਤਾ, ਤੇ ਪਰ ਉਹ ਕਹਿੰਦਾ ਮੇਰਾ ਨਾਮ ਨਾ ਲਓ, ਦੱਸੋ ਨਾ ਵੀ ਮੈਂ ਮਾਇਆ ਭੇਜ ਦਾਂਗਾ। ਤੇ ਤੁਸੀਂ ਇੱਕ ਮੈਨੂੰ ਐਂ ਦੱਸ ਦਿਓ, ਜਿਹੜੇ ਇੱਥੇ ਪਿੰਡ ਦੇ ਸਰਪੰਚ ਬਣਦੇ ਨੇ ਉਹਦੇ ਤੇ ਪਹਿਲਾਂ ਸਭ ਤੋਂ ਵੱਡੀ ਮੋਹਰ ਲੱਗਦੀ ਆ ਵੀ ਮੈਂ ਕਾਂਗਰਸੀ ਹਾਂ, ਮੈਂ ਅਕਾਲੀ ਹਾਂ ਜਾਂ ਮੈਂ ਆਮ ਆਦਮੀ ਪਾਰਟੀ ਨਾਲ। ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧਿਤ ਹੋ?
ਇਹ ਦੇਖੋ ਜੀ, ਅਸੀਂ ਪਾਰਟੀ ਨਾਲ ਕਿਸੇ ਨਾਲ ਸੰਬੰਧਿਤ ਹੋਈਏ, ਠੀਕ, ਪਰ ਜਿਹੜਾ ਸਰਪੰਚ ਹੈਗਾ ਇਹਦਾ ਮਤਲਬ ਨਹੀਂ ਪਾਰਟੀ ਨਾਲ।
ਠੀਕ ਹੈ।
ਅਸੀਂ ਸਾਰੇ ਪਿੰਡ ਦੇ ਨੁਮਾਇੰਦੇ ਆ, ਪਿੰਡ ਦੇ ਨੁਮਾਇੰਦੇ ਨੁਮਾਇੰਦੇ ਕੰਮ ਕਰਨੇ। ਪਾਰਟੀ ਦਾ ਵੱਡੀਆਂ ਪਾਰਟੀਆਂ ਦੇ ਕੰਮ ਨੇ, ਸਰਪੰਚ ਦਾ ਤਾਂ ਕੋਈ ਕੰਮ ਹੀ ਨਹੀਂ ਪਾਰਟੀਆਂ ਨਾਲ। ਸਰਪੰਚ ਦਾ ਜਿਹਦੀ ਸਰਕਾਰ ਆ, ਸਰਕਾਰ ਨੇ ਕੰਮ ਦੇਣੇ ਦੇਣਾ ਆਪਾਂ ਨੂੰ, ਆਪਣਾ ਫੰਡ ਆ ਜੀ ਪਿੰਡ ਦਾ ਜਿਹੜਾ ਆਉਣਾ।
ਤੁਸੀਂ ਅੱਜ ਚੈਨਲ ਦੇ ਮਾਧਿਅਮ ਰਾਹੀਂ ਕਹਿੰਦੇ ਹੋ ਵੀ ਕਿਹੜਾ ਕੁਝ ਵੀ ਫੰਡ ਆਊਗਾ, ਤੁਸੀਂ ਸਰਪੰਚ ਬਣਨ ਤੋਂ ਬਾਅਦ ਮੰਨ ਲਓ ਵੀ ਸਾਰਾ ਪਿੰਡ ਤੇ ਹੀ ਲਾਓਗੇ ਮਤਲਬ ਠੀਕ ਤਰੀਕੇ ਨਾਲ?
ਹਾਂਜੀ ਹਾਂਜੀ।
ਤੇ ਦੂਜੀ ਗੱਲ ਇੱਕ ਤੁਹਾਨੂੰ ਪਤਾ ਵੀ ਅੱਜ ਹੁਣ ਪੰਜਾਬ ਬਦਨਾਮ ਜ਼ਿਆਦਾ ਹੋ ਗਿਆ, ਸ਼ਾਇਦ ਕਿਤੇ ਕਿਤੇ ਨਸ਼ਾ ਘੱਟ ਹੋਵੇ, ਨਸ਼ੇ ਦਾ ਦਰਿਆ ਇੱਕ ਵਗਦਾ, ਪੰਜ ਦਰਿਆਵਾਂ ਤੋਂ ਛੇਵਾਂ ਦਰਿਆ ਨਸ਼ੇ ਦਾ ਕਹਿੰਦੇ ਨਹੀਂ, ਨਸ਼ੇ ਦਾ ਦਰਿਆ ਵਗਦਾ ਗਾ। ਤੁਸੀਂ ਉਹਦੇ ਵਿੱਚ ਪਹਿਲਾਂ ਹੁਣ ਤੱਕ ਕੋਈ ਐਦਾਂ ਕੋਈ ਮਤਲਬ ਹਲਚਲ ਕੀਤੀ ਹੈ ਵੀ ਤੁਸੀਂ ਪਹਿਲਾਂ ਰੋਕਿਆ ਹੋਵੇ, ਜਾਂ ਤੁਸੀਂ ਸਰਪੰਚ ਬਣ ਕੇ ਕੀ ਕਰੋਗੇ, ਐਦਾਂ ਦਾ ਕੀ ਸਪੈਸ਼ਲ ਕਰੋਗੇ, ਜਾਂ ਤੁਹਾਡੀ ਕਿੱਦਾਂ ਤੁਸੀਂ ਸਾਨੂੰ ਦੱਸ ਸਕਦੇ ਹੋ?
ਹਾਂਜੀ ਦੇਖੋ ਜੀ, ਆਪਾਂ ਨੇ ਕੋਸ਼ਿਸ਼ ਪਹਿਲਾਂ ਵੀ ਕਰੀ ਆ, ਇਹ ਨਹੀਂ ਗੱਲ ਆਪਾਂ ਨੂੰ ਸਾਰਿਆਂ ਨੂੰ ਤੁਹਾਨੂੰ ਵੀ ਪਤਾ ਹੋਵੇ ਸ਼ਾਇਦ, ਕੋਸ਼ਿਸ਼ ਕਰੀ ਸੀਗੀ, ਪਰ ਕੁਛ ਕਾਰਨ ਕੀ ਆ, ਜਦੋਂ ਕੋਈ ਉਹ ਨਾ ਹੋਵੇ ਉਦੋਂ ਗੱਲ ਨਹੀਂ ਬਣਦੀ ਹੈਗੀ। ਕਾਰਨ ਕਿ ਹੁਣ ਮੇਰਾ ਨੌ ਮੈਂਬਰ ਹੋਣਗੇ, ਹਾਂਜੀ, ਹੁਣ ਮੇਰਾ ਨੌ ਮੈਂਬਰ ਹੋਣਗੇ, ਨੌ ਨੌ ਮੈਂਬਰਾਂ ਦਾ ਸਾਥ ਹੋ ਗਿਆ, ਦਸਵਾਂ ਮੇਰਾ ਸਾਥ ਹੋ ਗਿਆ ਜੀ।
ਮਤਲਬ ਕਹਿੰਦਾ ਪਾਵਰ ਤੁਹਾਡੇ ਕੋਲ ਉਦੋਂ ਨਹੀਂ ਸੀਗੀ।
ਪਹਿਲਾਂ ਤਾਂ ਮੈਂ ਨਵਾਂ ਮੈਂਬਰਾਂ ਨੂੰ ਆਪਦੇ ਨੂੰ ਕਹੂੰ ਵੀ ਜੇ ਤੁਹਾਡੇ ਵਾਰਡ 'ਚ ਵੀ ਕੋਈ ਹੈਗਾ ਗਾ, ਆਪਾਂ ਬੱਚੇ ਨੂੰ ਪਹਿਲਾਂ ਤਾਂ ਪਿਆਰ ਨਾਲ ਸਮਝਾਓ।
ਹੂੰ
ਕੋਈ ਬੱਚਾ ਸਮਝਦਾ, ਜੇ ਉਹਦੇ ਨਾਲ ਵੀ ਨਹੀਂ ਸਮਝਦਾ ਉਹਨੂੰ ਦਵਾਈ ਦਵਾਓ। ਦਵਾਈ ਦੇਵਾਂਗੇ ਆਪਾਂ ਆਪ ਦੇਵਾਂਗੇ।
ਹਾਂ, ਗਵਰਨਮੈਂਟ ਵੱਲੋਂ ਉਹਨਾਂ ਨੂੰ ਦਵਾਈ ਫ੍ਰੀ ਵੀ ਦਿੱਤੀ ਜਾਂਦੀ ਆ।
ਹਾਂ, ਗਵਰਨਮੈਂਟ ਵੱਲੋਂ ਦਵਾਈ ਫ੍ਰੀ ਦਿੱਤੀ ਜਾਂਦੀ ਹੈ, ਠੀਕ ਹੈ ਜੀ।
ਤੇ ਮੈਨੂੰ ਪਤਾ ਤੁਸੀਂ ਪਹਿਲਾਂ ਵੀ ਮੈਂ ਸੁਣਿਆ ਸੀਗਾ ਦੋ ਚਾਰ ਹੈਗੇ ਨੇ ਇੱਥੇ ਮਜ਼੍ਹਬੀ ਸਿੱਖਾਂ ਦੇ ਬੱਚੇ ਜਿਹੜੇ ਨਸ਼ੇ ਨਾਲ ਪੀੜਤ ਸੀਗੇ, ਤੁਸੀਂ ਉਹਨਾਂ ਨੂੰ ਦਵਾਈ ਦਵਾ ਕੇ ਲਿਆਏ ਹੋ।
ਹਾਂਜੀ,
ਮੈਂ ਇੱਕ ਹੋਰ ਵੀ ਪਤਾ ਕੀਤਾ ਸੀਗਾ, ਇੱਥੇ ਹੈਗੇ ਨੇਗੇ ਆਪਣੇ ਬਾਜੀਗਰ ਬਸਤੀ ਦੇ ਵਿੱਚ ਇੱਕ ਬੱਚਾ ਹੈਗਾ ਜਿਹੜਾ ਜ਼ਿਆਦਾ ਢਿੱਲਾ ਸੀਗਾ ਤੇ ਉਹਨਾਂ ਨੂੰ ਤੁਸੀਂ ਚੰਡੀਗੜ੍ਹ ਪੀਜੀ ਲੈ ਕੇ ਜਾਂਦੇ ਰਹੇ ਹੋ, ਕੋਈ ਤੇਲ ਵੀ ਨਹੀਂ ਪਾਇਆ। ਮੈਂ ਸਾਰਾ ਕੁਝ ਪਤਾ ਕਰਕੇ ਆਇਆ ਸੀ ਉਹਨਾਂ ਬਾਰੇ ਤੇ ਮੈਂ ਅੱਜ ਤੁਹਾਡੇ ਮੂੰਹੋਂ ਸੁਣਨਾ ਚਾਹੁੰਦਾ, ਤੁਸੀਂ ਇਹ ਕਿਹੜੀ ਸੇਵਾ ਕਰਦੇ ਹੋ? ਮੈਂਬਰ ਹੁੰਦੇ ਤਾਂ ਕਰਨੀ ਕਰਨੀ ਸੀ, ਉਹ ਤੋਂ ਬਿਨਾਂ ਵੀ ਕਰਦੇ ਰਹੇ ਹੋ?
ਇਹ ਦੇਖੋ ਜੀ, ਆਪਣਾ ਫਰਜ਼ ਇਨਸਾਨ ਦੀ ਤੌਰ ਤੇ ਆਪਣਾ ਫਰਜ਼ ਬਣਦਾ ਸੇਵਾ ਕਰਨ ਦਾ ਲੋਕਾਂ ਨੂੰ। ਆਪਾਂ ਜਿਹੜੀ ਗੁਰੂ ਘਰੇ ਜਾ ਕੇ ਲੋਕ ਮੱਥਾ ਟੇਕਦੇ ਨੇ, ਫਰਜ਼ ਕਰੋ ਆਪਾਂ ਗੁਰੂ ਨੂੰ ਮੰਨਦੇ ਹਾਂ, ਕਿਸੇ ਵੀ ਗੁਰੂ ਨੂੰ ਮੰਨ ਲਓ, ਕਿਸੇ ਧਰਮ ਸਥਾਨ ਨੂੰ ਮੰਨ ਲਓ, ਆਪਾਂ ਮੰਨਦੇ ਤਾਂ ਇਸੇ ਵਾਸਤੇ ਮੇਰੇ ਪਰਮਾਤਮਾ ਮੈਥੋਂ ਕੋਈ ਬੁਰਾ ਨਾ ਕਰੇ, ਠੀਕ ਹੈ।
ਹੂੰ ਹੂੰ
ਜੇ ਬੁਰੇ ਕਰਮ ਆਪਾਂ ਕਰਨੇ ਆ ਫਿਰ ਫਾਇਦਾ ਕੀ ਹੈ?
ਤੁਸੀਂ ਨਸ਼ਿਆਂ ਲਈ ਕਿਹਾ ਵੀ ਇੱਕ ਜਦੋਂ ਤੁਹਾਡੇ 'ਚ ਪਾਵਰ ਆ ਗਈ, ਸਰਪੰਚੀ ਦੀ ਪਾਵਰ ਆ ਗਈ, ਤੁਸੀਂ ਨਸ਼ਾ ਬੰਦ ਕਰ ਦੋਗੇ। ਬਹੁਤ ਮਾਵਾਂ ਅੱਜ ਰੋਂਦੀਆਂ ਨੇ ਆਪਦੇ ਪੁੱਤਾਂ ਨੂੰ ਜਿਹੜੇ ਕਿ ਨਸ਼ੇ ਨਾਲ ਕਰਪਟ ਹੋ ਗਏ, ਨਸ਼ੇ ਨਾਲ ਖਤਮ ਹੋ ਗਏ। ਤੇ ਇੱਕ ਇੱਥੇ ਕਮੇਟੀ ਬਣਨ ਲਈ ਆਈ ਸੀਗੀ ਵੀ ਕਮੇਟੀ ਬਣਾਉਣੀ ਆ ਕਰਮਗੜ੍ਹ ਪਿੰਡ ਦੇ ਵਿੱਚ ਕਮੇਟੀ ਬਣਾਉਣੀ ਆ। ਤੁਸੀਂ ਉੱਥੇ ਫੋਨ ਵੀ ਕੀਤਾ ਸੀ, ਪਹੁੰਚੇ ਵੀ ਸੀਗੇ। ਤੁਹਾਨੂੰ ਉਸ ਟਾਈਮ ਤੁਹਾਡੇ 'ਚ ਪਾਵਰ ਨਹੀਂ ਸੀਗੀ, ਕਮੇਟੀ ਬਣਾਉਣ ਵਾਲੇ ਸੀਗੇ, ਕਮੇਟੀ ਬਣੀ ਵੀ ਨਹੀਂ। ਤੁਸੀਂ ਮੇਰੇ ਖਿਆਲ 'ਚ ਉਦੋਂ ਗੁਪਤ ਵੀ ਬਹੁਤ ਫੋਨ ਕੀਤੇ ਸੀਗੇ ਵੀ ਇਹ ਬੰਦੇ ਨੂੰ ਆਪਾਂ ਦਵਾਈ ਦਵਾਉਣੀ ਆ, ਤੁਸੀਂ ਉਸ ਟਾਈਮ ਵੀ ਬਹੁਤ ਬੰਦੇ ਲੈ ਕੇ ਗਏ ਸੀਗੇ। ਤੇ ਤੁਸੀਂ ਉਸ ਤਰ੍ਹਾਂ ਹੀ ਹੁਣ ਤੱਕ ਵੀ ਕੰਮ ਕਰਦੇ ਹੋ, ਗੁਪਤ ਕੰਮ ਜਿਹੜੇ ਕਰਦੇ ਸੀ। ਪਰ ਤੁਹਾਡੇ 'ਚ ਪਾਵਰ ਆਉਣ ਦਾ ਮਤਲਬ ਤੁਸੀਂ ਵੀ ਜਦੋਂ ਸਰਪੰਚ ਬਣ ਗਏ ਤੁਸੀਂ ਸਰੇਆਮ ਕੰਮ ਕਰੋਗੇ, ਤੁਹਾਨੂੰ ਕਿਸੇ ਦਾ ਡਰ ਨਹੀਂ ਹੋਊ?
ਹਾਂ ਹਾਂ ਜੀ, ਡਰ ਨਹੀਂ, ਡਰ ਹੋਊ।
ਜੇ ਕੋਈ ਨਸ਼ੇ ਨਾਲ ਫੜਿਆ ਜਾਂਦਾ, ਥਾਣੇ ਚਲੇ ਜਾਂਦਾ, ਜੇਲ੍ਹ ਚਲੇ ਜਾਂਦਾ, ਤੁਸੀਂ ਉਹਦੀ ਜ਼ਮਾਨਤ ਤੁਸੀਂ ਕਰਵਾਓ ਕਰਵਾਓਗੇ ਜਾਂ ਤੁਹਾਡਾ ਮੈਂਬਰ ਕੋਈ ਕਰਵਾਊਗਾ?
ਨਹੀਂ ਨਹੀਂ, ਸਾਡਾ ਮੈਂਬਰ ਨਹੀਂ ਕੋਈ।
ਇਹ ਤਾਂ ਨਹੀਂ ਹੋ ਜਾਊਗਾ ਵੀ ਅੱਜ ਤੁਸੀਂ ਸਰਪੰਚੀ ਦੀਆਂ ਵੋਟਾਂ ਲੈਣ ਲਈ ਕਹਿੰਦੇ ਹੋ ਤੇ ਕੱਲ੍ਹ ਨੂੰ ਤੁਸੀਂ ਮਗਰ ਮਗਰ ਉਹਨਾਂ ਦੀਆਂ ਗੱਡੀਆਂ ਲਈ ਫਿਰੋ ਵੀ ਸਾਡੀ ਵੋਟਾਂ ਆਉਣ ਵਾਲੇ ਟਾਈਮ 'ਚ ਨਹੀਂ।
ਨਹੀਂ ਜੀ ਨਹੀਂ, ਪਹਿਲਾਂ ਚੈਨਲ ਸਾਹਿਬ ਮੈਨੂੰ ਐਂ ਦੱਸੋ ਜੀ, ਹਾਲ ਤੱਕ ਜਿੱਦਾਂ ਮੈਂ ਇਹ ਕੰਮ 'ਚ ਵੜਿਆ, ਪੁੰਨਦਾਨ ਜਿੱਦੇ ਆਪਾਂ ਕਰਨ ਲੱਗੇ ਆ, ਕਿਤੇ ਮੈਨੂੰ ਇਹ ਸੁਣਿਆ ਵੀ ਨਸ਼ੇ ਵਾਲੇ ਮਗਰ ਗਿਆ ਇਹ?
ਹੂੰ ਨਹੀਂ ਨਹੀਂ, ਇਹ ਸੁਣਿਆ ਨਹੀਂ। ਅਸੀਂ ਤੁਹਾਡੀ ਬਹੁਤ ਤਾਰੀਫ ਸੁਣੀ ਆ ਪਿੰਡ ਦੇ ਵਿੱਚੋਂ ਵੀ ਬਹੁਤ ਤਾਰੀਫ ਆ। ਤੇ ਮੈਂ ਉਹੀ ਇੱਕ ਹੁੰਦੀ ਆ ਵੀ ਕਿਸੇ ਦੇ ਮੂੰਹੋਂ ਸੁਣਨੀ, ਇੱਕ ਤੁਹਾਡੇ ਮੂੰਹੋਂ ਸੁਣੀ ਵੀ ਮੈਂਬਰ ਤੋਂ ਸਰਪੰਚ, ਮੈਂਬਰ ਤੋਂ ਸਰਪੰਚ, ਮੈਂਬਰ ਨੂੰ ਸਰਪੰਚ ਬਣਾਉਣਾ ਬਹੁਤ ਵੱਡੀ ਗੱਲ ਆ ਤੇ ਬਹੁਤ ਹੀ ਸ਼ਲਾਘਾਯੋਗ ਗੱਲ ਇਹ ਆ ਵੀ ਤੁਸੀਂ ਮੈਂਬਰ ਸੀਗੇ ਤੇ ਹੁਣ ਆਉਣ ਵਾਲੇ ਸਰਪੰਚ ਬਣ ਜਾ ਰਹੇ ਹੋ। ਕਿਉਂ? ਜੇ ਤੁਸੀਂ ਮੈਂਬਰੀ 'ਚ ਕੁਝ ਵਧੀਆ ਕੀਤਾ ਤਾਂ ਹੀ ਸਰਪੰਚ ਬਣੋਗੇ, ਠੀਕ ਹੈ ਜੀ।
ਹਾਂਜੀ ਹਾਂਜੀ,
ਸਾਰੇ ਕਿਤੇ ਬੱਲੇ ਬੱਲੇ ਆ। ਤੇ ਇੱਕ ਜ਼ਿਆਦਾ ਚੱਲ ਰਹੀ ਹੁੰਦੀ ਆ ਵੀ ਜਦੋਂ ਵੋਟਾਂ ਦਾ ਟਾਈਮ ਆਉਂਦਾ, ਸੀਜ਼ਨ ਆਉਂਦਾ, ਉਦੋਂ ਸੀਜ਼ਨ ਕਹਿ ਲੈਣਾ ਕਿਤੇ ਸਹਿਮਤੀ ਹੋ ਗਈ, ਨੇੜੇ ਦੇ ਪਿੰਡ ਇੱਥੇ ਹਮੀਦੀ ਸਹਿਮਤੀ ਹੋ ਗਈ ਤੇ ਇੱਕ ਦੋ ਚੱਲ ਕਰਪਟ ਹੁੰਦੇ ਨੇ ਜਿਹੜੇ ਕਹਿੰਦੇ ਨੇ ਵੀ ਅਸੀਂ ਸਰਪੰਚ ਬਣਨਾ, ਉਹ ਵਿੱਚ ਕਹਿ ਵੀ ਦਿੰਦੇ ਨੇ, ਉਹ ਹੋਣਗੇ ਕਰਪਟ। ਉੱਥੋਂ ਦਾ ਮੁੰਡਾ ਮਨਦੀਪ ਸਰਪੰਚ ਬਣ ਗਿਆ, ਮੇਰੇ ਖਿਆਲ 'ਚ ਕਿਸੇ ਨੇ ਉਹਦੇ ਖਿਲਾਫ ਨਹੀਂ ਕੀਤਾ ਫਾਰਮ ਭਰਿਆ, ਜੇ ਭਰੂਗਾ ਵੀ ਤਾਂ ਸ਼ਾਇਦ ਚੱਕ ਲੈਣੇ ਫਾਰਮ ਉਹਨਾਂ ਨੇ, ਹਜੇ ਟਾਈਮ ਰਹਿੰਦਾ ਗਾ। ਤੇ ਉੱਥੇ ਹੋ ਗਿਆ ਇਹ ਆਪਣੇ ਸਮਝੌਤਾ ਇਦਾਂ ਹੋਇਆ ਨਹੀਂ। ਤੁਹਾਡੇ ਕਿਹੜੇ ਹੁਣ ਇੱਕ ਸਰਪੰਚ ਖੜਾ ਜਗਦੇਵ ਸਿੰਘ ਜੱਗਾ, ਵੀ ਤੁਹਾਡੇ ਉਹਦੇ ਨਾਲ ਵਿਚਾਰ ਮਿਲਦੇ ਨਹੀਂ ਜਾਂ ਕੀ ਕਾਰਨ ਆ ਵੀ ਤੁਸੀਂ ਉਹਦੇ ਉਲਟ ਖੜੇ?
ਵਿਚਾਰਾਂ ਕਰਕੇ ਹੀ ਹੈ ਜੀ।
ਉਹ ਪਹਿਲਾਂ ਵੀ ਸਰਪੰਚ ਰਹਿ ਚੁੱਕੇ ਨੇ?
ਹਾਂਜੀ, ਰਹਿ ਚੁੱਕੇ, ਮੇਰੇ ਨਾਲ ਰਹੇ ਨੇ ਜੀ।
ਤੁਹਾਡੇ ਜਦੋਂ ਤੁਸੀਂ ਮੈਂਬਰੀ ਕਰਦੇ ਹੋ, ਸਰਪੰਚ ਰਹਿ ਚੁੱਕੇ ਨੇ।
ਹਾਂਜੀ, ਉਹ ਰਹਿ ਚੁੱਕੇ।
ਠੀਕ ਹੈ। ਤੁਸੀਂ ਅਹ, ਕਿਹਾ ਵੀ ਸਿੱਖਿਆ ਪੱਧਰ ਤੇ ਕੰਮ ਕਰੋਗੇ, ਏਸੀ ਲਵਾਓਗੇ, ਸੀਸੀਟੀਵੀ ਕੈਮਰੇ ਲਵਾਓਗੇ, ਇਹ ਸਾਰਾ ਕੰਮ ਕਰੋਗੇ।
ਹਾਂਜੀ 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 ਹਾਂਜੀ।
ਇਸ ਤੋਂ ਬਿਨਾ ਕੋਈ ਹੋਰ ਪੰਚਾਇਤ ਦਾ ਇਦਾਂ ਦਾ ਕੰਮ ਹੁੰਦਾ ਜਿਹੜਾ ਲੋਕਾਂ ਨੂੰ ਨਹੀਂ ਪਤਾ, ਮੈਂਬਰਾਂ ਨੂੰ, ਮੈਂਬਰਾਂ ਜਾਂ ਪੰਚ- ਪੰਚਾਇਤ ਨੂੰ ਪਤਾ ਗਾ?
ਜਿਵੇਂ ਹੁਣ ਬੱਚੇ ਨੇ ਜੀ, ਬੱਚੇ ਖੇਡਾਂ ਵੱਲੋਂ ਅਧੂਰੇ ਨੇ।
ਹੂੰ ਠੀਕ ਆ।
ਕਾਹਦੇ ਕਾਰਨ? ਕਿਉਂਕਿ ਉਹਨਾਂ ਨੂੰ ਸਹਿਯੋਗ ਨਹੀਂ ਹੈਗਾ। ਬੱਚੇ ਬੱਚੇ ਇਹੋ ਜਿਹੇ ਨੇ।
ਮੰਨ ਲਓ ਉਹਨਾਂ ਲਈ ਖੇਡਾਂ ਲਈ ਕਿੱਟਾਂ ਲੈ ਕੇ ਦੋਗੇ?
ਹਾਂ, ਜੇ ਬੱਚੇ ਨੇ, ਗਰੀਬ ਪਰਿਵਾਰ ਦਾ ਬੱਚਾ ਹੈਗਾ, ਉਹਨੂੰ ਖੇਡਣ ਲਈ ਸਹਿਯੋਗ, ਖੇਡਣਾ ਚਾਹੁੰਦਾ ਪਰ ਉਹਦੀ ਪਾਵਰ ਨਹੀਂ ਹੈਗੀ, ਕਿਉਂਕਿ ਆਪਣਾ ਫਰਜ਼ ਬਣਦਾ ਬੱਚੇ ਨੂੰ ਮੂਹਰੇ ਜਾਣ ਲਈ ਆਪਾਂ ਪਾਵਰ ਪੰਚਾਇਤ ਦੇ ਸਕਦੇ ਹਾਂ।
ਠੀਕ ਠੀਕ ਹੈ, ਇਹ ਵਧੀਆ ਗੱਲ ਹੈ। ਮੈਂ ਸੁਣਿਆ ਸੀ ਕਿਸੇ ਪਹਿਲਾਂ ਦੀ ਪੰਚਾਇਤ ਨੇ ਇੱਥੇ ਜਿੰਮ ਵੀ ਲਿਆ ਕੇ ਦਿੱਤੀ ਸੀ, ਬਹੁਤ ਵਧੀਆ ਸ਼ਲਾਘਾਯੋਗ ਕੰਮ ਸੀਗਾ। ਤੇ ਇਹ ਉਹ ਇੱਕ ਗੱਲ ਹੋਰ ਦੱਸ ਦਈਏ, ਨਾਲ ਨਾਲ ਆਮ ਲੋਕਾਂ ਲਈ ਤਾਂ ਸੇਵਾ ਕਰਦੀ ਕਰਦੇ ਨੇ, ਕਿਸਾਨਾਂ ਵੀਰਾਂ ਲਈ ਵੀ ਬਹੁਤ ਸੇਵਾ ਕਰਦੇ ਨੇ ਇਹ। ਜਦੋਂ ਕਿਸਾਨ ਮੋਰਚਾ ਚੱਲ ਰਿਹਾ ਸੀ ਕਿ ਮੇਰੇ ਖਿਆਲ 'ਚ ਅਠਾਰਾਂ ਉੱਨੀ ਮਹੀਨੇ ਚੱਲਿਆ।
ਹਾਂ, ਜਿੰਨਾ ਚਿਰ ਚੱਲਿਆ ਜੀ।
ਹਾਂ, ਉਹਨਾਂ ਟਾਈਮ ਟਰੈਕਟਰ ਤੇ ਟਰਾਲੀ ਸਰਪੰਚ ਸਾਹਿਬ ਦਾ, ਮੈਂਬਰ ਸਾਹਿਬ ਦਾ, ਯਾਨੀ ਕਿ ਆਉਣ ਵਾਲੇ ਸਰਪੰਚ ਸਾਹਿਬ ਦਾ ਉੱਥੇ ਹੀ ਰਿਹਾਗਾ। ਇਹਨਾਂ ਨੇ ਇਹਨੇ ਮੇਰੇ ਖਿਆਲ 'ਚ ਉੱਥੇ ਗਮਾਚ ਵੀ ਗਿਆ ਸੀ, ਕਹਿੰਦੇ ਥੋੜਾ ਟਾਈਮ ਮਿਲਿਆ ਵੀ ਨਹੀਂ ਸੀਗਾ, ਥੋੜੇ ਟਾਈਮ ਬਾਅਦ ਮਿਲਿਆ ਸੀਗਾ, ਉੱਥੇ ਹੀ ਰਿਹਾਗਾ। ਤੇ ਇਹ ਇੰਨੀ ਸੇਵਾ ਕਰਦੇ ਨੇ। ਉਸ ਟਾਈਮ 'ਚ ਇਹਨਾਂ ਦੇ ਕੋਈ ਜਜ਼ਬਾ ਨਹੀਂ ਸੀਗਾ ਵੀ ਇਹ ਕੋਈ ਸੇਵਾ ਕਰਨ ਜਾਂ ਮੰਨ ਲਓ ਵੀ ਕਿਸੇ ਦੇ ਕਹਿਣ ਤੇ ਕਰਦੇ ਸੀ, ਆਪਦੀ ਮਰਜ਼ੀ ਨਾਲ ਕਰਦੇ ਸੀਗੇ। ਇਹਨਾਂ ਨੂੰ ਇਹ ਵੀ ਨਹੀਂ ਸੀਗਾ ਵੀ ਮੈਂ ਵੋਟਾਂ ਲੈਣੀਆਂ ਨੇ, ਪਰ ਅੱਜ ਇਹਨਾਂ ਨੂੰ ਸ਼ਾਇਦ ਇਹ ਲੱਗ ਰਿਹਾ ਵੀ ਮੈਂ ਕੁਛ ਜੇ ਕਰਨਾਗਾ ਤਾਂ ਮੈਨੂੰ ਥੋੜਾ ਜਿਹਾ ਕੋਈ ਅਹੁਦਾ ਲੈਣਾ ਪਊਗਾ, ਤੇ ਅੱਜ ਇੱਕ ਅਹੁਦੇਦਾਰ ਬਣਨ ਲਈ ਜਾ ਰਹੇ ਨੇਗੇ। ਸਾਰਿਆਂ ਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾਗਾ ਤੇ ਆਪਾਂ ਤੁਹਾਨੂੰ ਅੱਗੇ ਵੀ ਦੱਸਾਂਗੇ ਇਹਨਾਂ ਨੇ ਜਦ ਸਰਪੰਚ ਬਣ ਗਏ ਤੇ ਇਹਨਾਂ ਨੇ ਕਿਹੜੇ ਇਹ ਚੈਨਲ ਰਾਹੀਂ ਵਾਅਦੇ ਕੀਤੇ ਨੇ, ਉਹ ਪੂਰੇ ਕੀਤੇ। ਤੇ ਆਪਾਂ ਮਿਲਦੇ ਸਾਲ ਸਾਲ ਬਾਅਦ। ਇੱਕ ਮੈਨੂੰ ਹੋਰ ਤੁਹਾਨੂੰ ਗੱਲ ਦੱਸਦਾ, ਪਿੰਡ ਦੇ ਵਿੱਚ ਜਦੋਂ ਆਪਾਂ ਸਰਵੇ ਕਰਦੇ ਸੀਗੇ, ਸਾਰੇ ਕਹਿੰਦੇ ਸੀਗੇ ਵੀ ਸਰਪੰਚ ਪਹਿਲਾਂ ਵਾਅਦੇ ਕਰਦੇ ਆ, ਲੀਡਰ ਪਹਿਲਾਂ ਵਾਅਦੇ ਕਰਦੇ ਆ, ਉਸ ਤੋਂ ਬਾਅਦ ਉਹ ਛੱਡ ਦਿੰਦੇ ਆ, ਵਾਅਦੇ ਭੁੱਲ ਜਾਂਦੇ ਨੇ ਤੇ ਉਹਨਾਂ ਨੂੰ ਕੋਈ ਸਵਾਲ ਜਵਾਬ ਕਰਨ ਵਾਲਾ ਨਹੀਂ। ਤੇ ਮੇਰੀ ਸਰਪੰਚ ਸਾਹਿਬ ਨਾਲ ਪਹਿਲਾਂ, ਮੈਂਬਰ ਸਾਹਿਬ ਨਾਲ ਪਹਿਲਾਂ ਗੱਲ ਹੋਈ ਸੀ ਕਿ ਇਹ ਕਹਿੰਦੇ ਸੀਗੇ ਵੀ ਕੋਈ ਗੱਲ ਨਹੀਂ, ਜਦੋਂ ਮਰਜ਼ੀ ਸਾਡੇ ਕੋਲੇ ਆਓ, ਸਾਡੀ ਵੀਡੀਓ ਬਣਾਓ, ਸਾਨੂੰ ਪਾਓ, ਨੈੱਟ ਤੇ ਪਾਓ, ਤੁਸੀਂ ਕਿਵੇਂ ਮਰਜ਼ੀ ਚਲਾਓ, ਤੇ ਉਸ ਤੋਂ ਬਾਅਦ ਜਦੋਂ ਵੀ ਸਾਲ ਬਾਅਦ ਸਾਡੇ ਕੋਲੇ ਆਓਗੇ, ਤੁਹਾਨੂੰ ਦੱਸਿਆ ਕਰਾਂਗੇ ਵੀ ਅਸੀਂ ਆਹ ਕੰਮ ਕੀਤੇ ਨੇ ਤੇ ਅਸੀਂ ਹੁਣ ਆਹ ਕੰਮਾਂ ਦਾ ਸਾਡਾ ਟੀਚਾ ਗਾ। ਕੁਛ ਕੰਮ ਇਹਨਾਂ ਦੇ ਅਧੂਰੇ ਨੇ, ਇਹਨਾਂ ਦੇ ਮਾਈਂਡ 'ਚ ਚੱਲ ਰਹੇ ਨੇ, ਉਹ ਇਹ ਹਜੇ ਲੀਕ ਆਊਟ ਨਹੀਂ ਕਰਨਾ ਚਾਹੁੰਦੇ। ਕਹਿੰਦੇ ਅਸੀਂ ਇਹਦੀ ਵਾਹ ਵਾਹ ਅਸੀਂ ਖੱਟਣੀ ਆ, ਕੀ ਖੱਟਣੀ ਆ, ਕੀ ਨੇ ਕੰਮ, ਉਹ ਲੋਕਾਂ ਨੂੰ ਪਤਾ ਲੱਗ ਜੂਗਾ, ਆਉਣ ਵਾਲੇ ਟਾਈਮ 'ਚ ਦੱਸਾਂਗੇ ਆਪਾਂ। ਇੰਨਾ ਕੁਝ ਕਹਿੰਦੇ ਹੋਏ ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।